ਤਾਸ਼ ਵੀ ਖੇਡਦੇ ਆ ਭਰਾਵਾ।
ਤਾਸ਼ ਵੀ ਖੇਡਦੇ ਹੋ?
ਤਾਸ਼ ਵਾਧੂ, ਵਾਧੂ ਖੇਡਦੇ ਆ।
ਵਧੀਆ ਚੰਗਾ ਟਾਈਮ ਲੰਘ ਜਾਂਦਾ ਹਨਾ ਬਾਬਾ?
ਨਜ਼ਾਰੇ ਆ ਜਾਣ।
ਅੱਛਾ, ਅੱਛਾ।
ਨਜ਼ਾਰੇ।
ਆ ਦੇ ਇੱਥੇ ਆ ਕੇ ਵਪਾਰੀ ਵੀ ਪੁੱਛ ਲੈਂਦੇ ਆ। ਇਹ ਵੀਡੀਓ ਸੱਜਣੋ ਕੋਈ ਹਰਿਆਣੇ ਤੋਂ ਨਹੀਂ, ਇਹ ਆਪਣੇ ਪੰਜਾਬ ਦੇ ਪਿੰਡ ਦੀ ਆ ਤੇ ਮੇਰੇ ਗੁਆਂਢੀ ਪਿੰਡ ਦੀ ਵੀਡੀਓ ਆ। ਇਹ ਦੋਸਤੋ ਪਿੰਡ ਆ ਚੱਠੇਵਾਲਾ, ਮੇਰੇ ਪਿੰਡ ਦੇ ਨਾਲ ਰਹਿ ਜਾਂਦਾ ਕੋਟਭਾਰੇ ਦੇ ਇਹ, ਤੇ ਬਠਿੰਡਾ ਜ਼ਿਲ੍ਹਾ। ਜਮਾਂ ਫੁੱਲ ਘੈਂਟ ਮਾਹੌਲ ਆ ਤੇ ਛੱਪੜ ਵੀ ਤਾਂ ਬਚਿਆ ਇਹ ਵੀ ਪਿੰਡ ਤੋਂ ਬਾਹਰ ਸੀ, ਨਹੀਂ ਤਾਂ ਅੱਜ ਕੱਲ੍ਹ ਆਮ ਪਿੰਡਾਂ 'ਚ ਆਪਣੇ ਸਾਰੇ ਟੋਭੇ ਛੱਪੜ ਬਈ ਗੰਦੇ ਪਾਣੀਆਂ ਨਾਲ, ਘਰਾਂ ਦੇ ਗੰਦੇ ਪਾਣੀਆਂ ਨਾਲ ਖਰਾਬ ਹੋ ਗਏ। ਬਾਕੀ ਕਿਹੜੇ ਕਿਹੜੇ ਪਿੰਡਾਂ 'ਚ ਹਜੇ ਵੀ ਕਾਇਮ ਰੱਖਿਆ ਸੰਭਾਲ ਕੇ, ਜਰੂਰ ਦੱਸਿਓ। ਬਾਕੀ ਸਾਰੇ ਵੀਡੀਓ ਅੱਗੇ ਆਹ ਦੇਖ ਲਓ ਬਾਈ, ਪਿੰਡ ਚੱਠੇ ਵਾਲੇ ਦਾ ਇਹ ਛੱਪੜ ਆ, ਪੂਰਾ ਵਧੀਆ ਸਾਫ਼ ਛੱਪੜ ਪਿਆ ਹੈਗਾ। ਤੇ ਜੇ ਐਂ ਪਿੰਡਾਂ 'ਚ ਛੱਪੜ ਸੰਭਾਲੇ ਜਾਣ ਟੋਭੇ, ਸਾਡੇ ਤਾਂ ਏਰੀਏ 'ਚ ਇੱਧਰ ਟੋਭੇ ਕਹਿੰਦੇ ਆ, ਛੱਪੜ ਤਾਂ ਘੱਟ ਹੀ ਕਹਿੰਦੇ ਆ। ਤੇ ਪਸ਼ੂ ਪਸ਼ੂ ਵਧੀਆ ਆਰਾਮ ਨਾਲ ਸਾਰਾ ਦਿਨ ਨਜ਼ਾਰੇ ਲੈਂਦੇ ਆ। ਤੇ ਬਾਕੀ ਨਾਲੇ ਇੱਥੇ ਬਾਬੇ ਵਰਗਿਆਂ ਦਾ ਟਾਈਮ ਵਧੀਆ ਪਾਸ ਹੋ ਜਾਂਦਾ, ਹਨਾ ਬਾਬਾ? ਵਧੀਆ, ਇੱਥੇ ਸਾਰੇ ਬਾਬੇ ਵਧੀਆ ਰਲ ਮਿਲ ਕੇ ਇਕੱਠੇ ਬਹਿ ਜਾਂਦੇ ਆ, ਗੱਲਾਂ ਬਾਤਾਂ ਹੁੰਦੀਆਂ ਤੇ ਮਾਹੌਲ ਜਿਹਾ ਬਣਿਆ ਰਹਿੰਦਾ ਇੰਨੇ ਨਾਲ ਸਾਰਿਆਂ ਦਾ। ਤੇ ਨਹੀਂ ਇੱਥੇ ਘਰਾਂ 'ਚ ਬੈਠੇ ਰਹਿੰਦੇ ਆ ਬਸ, ਤੜਕੇ ਉਧਰੋਂ ਮੋਟਰਾਂ ਚਲਾ ਕੇ ਨਵ੍ਹਾ ਤੇ ਪਸ਼ੂ, ਉਹ ਗੱਲ ਜਿਹੀ ਨਹੀਂ ਬਣਦੀ ਬਾਈ। ਕਿੱਥੇ ਪਸ਼ੂ ਨੇ ਯਾਰ, ਐਂ ਦੇਖ ਲਓ ਚੁੰਬੀਆਂ ਮਾਰਨੀਆਂ, ਨਾ ਮੱਖ ਬੈਠੇ ਇਹਨਾਂ ਤੇ ਹੁਣ। ਤੇ ਕਿੱਥੇ ਬਾਈ ਮੋਟਰ ਦੇ ਪ੍ਰੈਸ਼ਰ ਜੇ ਨਾਲ ਬਸ ਨਵ੍ਹਾ ਦਿੰਨੇ ਆ ਤੇ ਉਹ ਗੱਲਬਾਤ ਨਹੀਂ ਬਣਦੀ। ਆਹ ਦੇਖ ਲਓ ਛੋਟੇ ਛੋਟੇ ਬੱਚੇ, ਦਿਲ ਕਰਦਾ ਪਾਣੀ 'ਚ ਵੜ ਜਾਂਦੇ ਆ ਤੇ ਨਹੀਂ ਬਾਹਰ। ਇੱਥੇ ਤਾਂ ਮੈਂ ਦੇਖਿਆ ਜਦੋਂ ਵੀ ਲੰਘਦੇ ਆ, ਮੈਂ ਫੀਡ ਬਣਾ ਕੇ ਲਿਆਇਆ ਬਾਈ ਹੁਣ ਆਪਾਂ ਮੱਝਾਂ ਵਾਸਤੇ। ਮੇਰੇ ਪਿੰਡ ਦਾ ਛੱਪੜ ਤਾਂ ਹੈ ਨਹੀਂ, ਐਵੇਂ ਆਖਾਂ ਇਹਦੇ ਬਰਾਬਰ, ਸਾਡੋ ਤਾਂ ਯਾਰ ਗੰਦੇ ਪਾਣੀ ਨਾਲ ਭਰਿਆ ਪਿਆ। ਤੇ ਮੈਂ ਆਉਂਦੇ ਨੇ ਰਾਹ 'ਚ, ਚਲੋ ਮੈਂ ਕਿਹਾ ਵੀਡੀਓ ਬਣਾਈਏ, ਦਿਖਾਈਏ। ਬਾਕੀ ਕਿਹੜੇ ਕਿਹੜੇ ਪਿੰਡਾਂ 'ਚ ਐ ਵਧੀਆ ਟੋਭੇ ਛੱਪੜ ਪਏ ਆ ਹਜੇ, ਜਰੂਰ ਦੱਸਿਓ ਕਮੈਂਟਾਂ 'ਚ। ਇਹ ਦੇਖੋ ਛੋਟੇ ਛੋਟੇ ਬੱਚੇ ਐਨ ਪੂਰਾ ਨਜ਼ਾਰਾ ਲੈਂਦੇ ਆ ਯਾਰ। ਤੇ ਬਾਕੀ ਸਾਰੇ ਵਧੀਆ ਬਜ਼ੁਰਗ ਬੈਠੇ ਆ ਚੰਗੇ, ਇੱਥੇ ਤਾਸ਼ ਤੂਸ਼ ਵੀ ਖੇਡ ਲੈਂਦੇ ਹੋਣਗੇ।
ਤਾਸ਼ ਵੀ ਖੇਡਦੇ ਆ ਭਰਾਵਾ।
ਤਾਸ਼ ਵੀ ਖੇਡਦੇ ਹੋ?
ਤਾਸ਼ ਵਾਧੂ, ਵਾਧੂ ਖੇਡਦੇ ਆ।
ਵਧੀਆ ਚੰਗਾ ਟਾਈਮ ਲੰਘ ਜਾਂਦਾ ਹਨਾ ਬਾਬਾ?
ਨਜ਼ਾਰੇ ਆ ਜਾਣ।
ਅੱਛਾ, ਅੱਛਾ।
ਨਜ਼ਾਰੇ।
ਆ ਦੇ ਇੱਥੇ ਆ ਕੇ ਵਪਾਰੀ ਵੀ ਪੁੱਛ ਲੈਂਦੇ ਆ, ਹੈ ਕੋਈ ਪਸ਼ੂ? ਮੱਝਾਂ ਮੁੱਝਾਂ ਲੈਂਦੇ ਫਿਰਦੇ ਹੋ ਕਿ ਕੱਟੀਆਂ ਝੋਟੀਆਂ? ਮੱਝ ਭਾਲਦੇ ਫਿਰਦੇ ਆ। ਇੱਥੇ ਦੇਖੋ ਬਾਬੇ ਸਾਰੇ ਇਕੱਠੇ ਹੁੰਦੇ ਆ, ਜੇ ਕਿਸੇ ਨੇ ਵੇਚਣਾ ਵੀ ਆ ਪਸ਼ੂ, ਆ ਕੇ ਇੱਥੇ ਹੀ ਪੁੱਛ ਲੈਂਦਾ ਕੋਈ, ਨਾਲੇ ਇੱਥੋਂ ਹੀ ਪਤਾ ਲੱਗ ਜਾਂਦਾ ਹਾਂ ਬਈ ਫਲਾਨੇ ਦੇ ਵਿਕਾਊ ਆ। ਇਹ ਮਾਹੌਲ ਯਾਰ, ਇਹ ਵਾਤਾਵਰਨ ਖਤਮ ਜਿਹਾ ਹੁੰਦਾ ਜਾਂਦਾ ਹੁਣ।
ਸਾਨੂੰ ਵੀ ਲੈ ਲੈ, ਅਸੀਂ ਵੀ ਕਿਤੇ ਮੀਡੀਆ 'ਚ ਆ ਜਾਵਾਂਗੇ।
ਲੈ ਲੈ, ਤੂੰ ਆ ਜਾ। ਇਹ ਬਾਈ ਕਹਿੰਦਾ ਸਾਨੂੰ ਵੀ ਲੈ ਲੈ, ਤੂੰ ਦੱਸ ਦੇ ਆਪਦੇ ਵਿਚਾਰ ਹੈਗੇ ਆ। ਤੁਸੀਂ ਤਾਂ ਪਸ਼ੂ ਪਸ਼ੂ ਲੈਂਦੇ ਰਹਿੰਦੇ ਹੋ, ਮੈਨੂੰ ਐਂ ਦੱਸ, ਪਿੰਡਾਂ ਪੁੰਡਾਂ 'ਚ ਮਿਲ ਜਾਂਦੇ ਹੋਣਗੇ ਛੱਪੜ ਐਂ ਸਾਫ਼ ਸੂਫ ਕੇ ਮਿਲਦੇ ਨਹੀਂ ਅੱਜ ਕੱਲ੍ਹ, ਘੱਟ ਹੀ ਮਿਲਦੇ ਆ? ਕਿਸੇ ਕਿਸੇ ਪਿੰਡ 'ਚ ਹੀ ਆ ਨਾ ਛੱਪੜ। ਚਲੋ ਠੀਕ ਆ ਬਈ, ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।